ਪਿਛਲੇ ਸਮੇਂ ਤੋਂ ਹਰ ਸਾਲ ਅਮਰੋਹ ਬਾਜ਼ਾਰ ਦੇ ਦੁਕਾਨਦਾਰਾਂ ਨੂੰ ਬਰਸਾਤ ਦੇ ਪਾਣੀ ਦਾ ਸਾਹਮਣਾ ਕਰਨਾ ਪੈਂਦਾ ਸੀ। ਉਸ ਦੀ ਰੋਕਥਾਮ ਦੇ ਲਈ ਭੂਮੀ ਰੱਖਿਆ ਜਲ ਵਿਭਾਗ ਪੰਜਾਬ ਵੱਲੋਂ ਹਲਕਾ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਦੇ ਯੋਗ ਯਤਨਾਂ ਸਦਕਾ ਗਿਆਰਾਂ ਲੱਖ ਦੀ ਲਾਗਤ ਦੇ ਨਾਲ ਬਣਨ ਜਾ ਰਹੀ ਕ੍ਰੀਏਟ ਬਾਲ ਅਮਰੋਹ ਬਾਜ਼ਾਰ ਦੇ ਦੁਕਾਨਦਾਰਾਂ ਨੂੰ ਬਰਸਾਤ ਦੇ ਪਾਣੀ ਦਾ ਸਾਹਮਣਾ ਕਰਨਾ ਪੈਂਦਾ ਸੀ। ਤਿੰਨ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਵੱਲੋਂ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਮੰਡਲ ਭੂਮੀ ਰੱਖਿਆ ਅਫਸਰ ਰਜੇਸ਼ ਸ਼ਰਮਾ ਵੱਲੋਂ ਅਤੇ ਉਹਨਾਂ ਦੇ ਸਮੂਹ ਸਟਾਫ ਵੱਲੋਂ ਸਰਦਾਰ ਕਰਮਵੀਰ ਸਿੰਘ ਘੁੰਮਣ ਨੂੰ ਫੁੱਲਾਂ ਦਾ ਗੁਲਦਸਤਾ ਭੇਂਟ ਕਰਕੇ ਜੀ ਆਇਆਂ ਕੀਤਾ। ਅਮਰੋਹ ਦੀ ਸਰਪੰਚ ਸਾਹਿਬਾਨ ਸੀਮਾ ਦੇਵੀ ਅਤੇ ਸਮੂਹ ਪੰਚਾਇਤ ਵੱਲੋਂ ਅਮਰੋਹ ਪੰਚਾਇਤ ਦੀਆਂ ਮੰਗਾਂ ਪੂਰੀਆਂ ਕਰਨ ਤੇ ਹਲਕਾ ਵਿਧਾਇਕ ਦਾ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਪੰਚ ਸਰਪੰਚ ਸਾਹਿਬਾਨਾਂ ਨੇ ਵੀ ਆਪਣੀਆਂ ਮੰਗਾਂ ਬਾਰੇ ਜਾਣੂ ਕਰਵਾਇਆ ਅਤੇ ਕੁਝ ਮੰਗਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ।
ਆਪਣੀ ਟੀਮ ਨੂੰ ਵੀ ਬੇਨਤੀ ਕਰੂੰਗਾ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਨਾਮ ਲਏ ਨੇ ਉਹਨਾਂ ਪਿੰਡਾਂ ਦੇ ਵਿੱਚ ਕੰਮ ਸਿਰਫ ਇੱਥੇ ਆਪਾਂ ਪਹਾੜੀ ਸ਼ੁਰੂ ਕੀਤਾ ਔਰ ਫਤਿਹਪੁਰ ਸ਼ੁਰੂ ਕੀਤਾ ਹੈ, ਬਾਕੀ ਪਿੰਡਾਂ ਦੇ ਵਿੱਚ ਜਿਹੜਾ ਕੰਮ ਆ ਸ਼ੁਰੂ ਹੋਣਾ। ਔਰ ਉੱਥੇ ਕਰੇਟ ਲਵਾਇਓ ਜਿੱਥੇ ਬਹੁਤ ਜ਼ਿਆਦਾ ਲੋੜ ਆ, ਜਿੱਥੇ ਜ਼ਿਆਦਾ ਖੋਰ ਪੈ ਰਹੀ ਹੈ, ਜਿੱਥੇ ਸਾਡੇ ਇਹ ਕੋਈ ਘਰਾਂ ਨੂੰ ਨੁਕਸਾਨ ਹੈ। ਜਿਵੇਂ ਆ ਸਾਡਾ ਛਿਆਹਠ ਕੇ ਵੀ ਹੈ, ਸਾਰਾ ਪਾਣੀ ਇਹਦੇ ਅੰਦਰ ਵੜ ਜਾਂਦਾ ਸੀਗਾ ਜਦੋਂ ਪਾਣੀ ਪਲਟ ਕੇ। ਹੁਣ ਇਸ ਵਾਰ ਜਦੋਂ ਉੱਪਰ ਕੰਧ ਬਣਨੀ ਆ ਤਾਂ ਇਹਦਾ ਵੀ ਬਚਾਅ ਹੋਣਾ, ਬਾਜ਼ਾਰ ਦਾ ਵੀ ਬਚਾਅ ਹੋਣਾ, ਹੋਰ ਵੀ ਜਿਹੜੇ ਮੁਹੱਲੇ ਆ ਇਹਨਾਂ ਦਾ ਵੀ ਬਚਾਅ ਹੋਣਾ ਇੱਥੇ ਲੱਗ। ਸੋ ਇਸ ਤੋਂ ਇਲਾਵਾ ਵੀ ਅਮਰੋਹ ਪਿੰਡ ਦੇ ਵਿੱਚ ਜਿਹੜੇ ਪਿੰਡ ਦੇ ਵਸਨੀਕ ਨੇ ਉਹਨਾਂ ਨੂੰ ਪਤਾ ਆ ਕਿ ਪਿੰਡ ਦੇ ਵਿੱਚ ਤੁਹਾਡੀ ਪਸ਼ੂ ਡਿਸਪੈਂਸਰੀ ਹੈ। ਕਿਸੇ ਵੀ ਗੌਰਮੈਂਟ ਨੇ, ਮੈਂ ਜਦੋਂ ਇੱਕ ਵਾਰੀ ਲੰਗਰ ਲਗਾਇਆ ਸੀ ਉੱਥੇ, ਕਿਸੇ ਨੇ ਉੱਥੇ ਆਇਆ ਸੀਗਾ ਤੇ ਇਦਾਂ ਲੱਗਦਾ ਕਿ ਪਤਾ ਨਹੀਂ ਕਿੱਥੇ ਆਪਾਂ ਬੈਠ ਗਏ ਆ। ਔਰ ਡਿੱਗਣ ਵਾਲੀ ਬਿਲਡਿੰਗ ਦੇ ਵਿੱਚ ਸਾਡੇ ਅਫਸਰ ਬੈਠਦੇ ਆ, ਡਿੱਗਣ ਵਾਲੀ ਬਿਲਡਿੰਗ ਦੇ ਵਿੱਚ ਸਾਡੇ ਲੋਕ ਉੱਥੇ ਆ ਕੇ ਆਪਣੇ ਪਸ਼ੂ ਲੈ ਕੇ ਆਉਂਦੇ ਆ। ਔਰ ਅਸੀਂ ਉਸੇ ਵੇਲੇ ਲਿਖ ਕੇ ਭੇਜਿਆ ਸੀ, ਉਦੋਂ ਦਾ ਪੱਚੀ ਲੱਖ ਰੁਪਈਆ ਜਿਹੜਾ ਉਹ ਅਸੀਂ ਅਪਰੂਵ ਕਰਾਇਆ। ਆਉਣ ਵਾਲੇ ਦਿਨਾਂ ਦੇ ਵਿੱਚ ਹੀ ਉਹ ਜਿਹੜੀ ਡਿਸਪੈਂਸਰੀ ਹੈ ਨਵੀਂ ਬਿਲਡਿੰਗ ਦੇ ਵਾਸਤੇ ਉਹਦੇ ਪੱਚੀ ਲੱਖ ਰੁਪਈਆ ਜਿਹੜਾ ਆਇਆ ਔਰ ਨਵਾਂ ਉਹਦਾ ਡਿਸਪੈਂਸਰੀ ਜਿਹੜੀ ਬਣ ਕੇ ਸਾਡੇ ਲੋਕਾਂ ਦੇ ਹਵਾਲੇ ਕੀਤੀ ਜਾਣੀ ਹੈ। ਇਸ ਤੋਂ ਇਲਾਵਾ ਵਕੀਲ ਸਾਹਿਬ ਨੇ ਦੱਸਿਆ ਕਿ ਇੱਕ ਗਲੀ ਹੈ ਕੋਈ ਤੇ ਤਰਖਾਨ ਮਹੱਲੇ ਦੀ ਅਮਰੋਹ ਦੇ ਵਿੱਚ, ਉਹਦੇ ਵਾਸਤੇ ਵੀ ਇਹ ਕਹਿੰਦੇ ਕਿ ਦੋ ਢਾਈ ਲੱਖ ਰੁਪਈਆ ਚਾਹੀਦਾ, ਉਹਦੇ ਵਾਸਤੇ ਤਿੰਨ ਲੱਖ ਰੁਪਈਆ ਜਿਹੜਾ ਸਰ ਜੂਗਾ।
ਤਰਖਾਨ ਮਹੱਲੇ ਹਾਂਜੀ, ਤਿੰਨ ਲੱਖ ਬਹੁਤ।
ਮੈਂ ਕਿਹਾ ਛੇੜਨ ਲੱਗ ਪੈਣਾ ਉਹਨੂੰ ਕਿਤੇ ਬੋਲਣਾ ਕਿ ਘੱਟ ਮੰਗ ਲਏ।
ਨਹੀਂ, ਪੁੱਛਣ ਲਈ ਵੀ ਕਿਹੜੀ ਗਲੀ ਹੈ।
ਤਿੰਨ ਲੱਖ ਰੁਪਈਆ ਉਸ ਗਲੀ ਦੇ ਵਾਸਤੇ ਵੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਜਿਹੜੀ ਗ੍ਰਾਂਟ ਆ ਉਹ ਪੰਚਾਇਤ ਨੂੰ ਦੇ ਦਿੱਤੀ ਜਾਊਗੀ।
ਬੀਬੀ ਤਰਸੇਮ।
ਹੋਰ ਵੀ ਕੋਈ ਪਿੰਡ ਦੇ, ਕਿਉਂਕਿ ਅੱਜ ਤਾਂ ਸਿਰਫ ਅਸੀਂ ਇਹਨਾਂ ਦੇ ਕੰਮਾਂ ਵਾਸਤੇ ਆਏ ਹਾਂ, ਡੰਗਿਆਂ ਦੇ ਕੰਮਾਂ ਵਾਸਤੇ, ਔਰ ਪਿੰਡ ਦੇ ਵਿੱਚ ਅਸੀਂ ਦੁਬਾਰਾ ਆਵਾਂਗੇ, ਪਿੰਡ ਦੇ ਲੋਕਾਂ ਨੂੰ ਇਕੱਠੇ ਕਰਾਂਗੇ। ਅੱਜ ਤਾਂ ਜ਼ਿਆਦਾ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬ ਸਾਡੇ ਕੋਲ ਆਏ ਆ। ਪਿੰਡ ਦੇ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਮੁਸ਼ਕਲਾਂ ਬਹੁਤ ਨੇ ਆਪਣੇ ਇਲਾਕੇ ਦੇ ਵਿੱਚ। ਕੰਢੀ ਦਾ ਇਲਾਕਾ ਮੁਸ਼ਕਲਾਂ ਦੇ ਨਾਲ ਭਰਿਆ ਹੋਇਆ ਵਾ ਔਰ ਹੌਲੀ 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 ਕਰਕੇ ਅਸੀਂ ਜਿਹੜੀਆਂ ਤੁਹਾਡੀਆਂ ਦੁੱਖ ਤਕਲੀਫਾਂ ਨੇ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ਮਸ਼ਾਨ ਘਾਟ ਵਾਲਾ ਰਸਤਾ ਹੈ, ਬਟਵਾਰੇ ਦਾ ਸ਼ਮਸ਼ਾਨ ਘਾਟ ਵੀ, ਔਰ ਅੱਗੇ ਮਹੱਲਾ ਵੀ ਆਪਣਾ ਅਸੀਂ ਗਏ ਵੀ ਸੀਗੇ ਉੱਥੇ, ਬਾਊ ਜੀ ਨੇ ਮੈਨੂੰ ਮਿਲੇ ਵੀ ਆ, ਆ ਬੈਠੇ। ਉਹ ਵੀ ਗਲੀ ਆਪਾਂ ਪੀਡਬਲਯੂਡੀ ਕੋਲ ਸੜਕ ਜਿਹੜੀ ਆ ਪਾਸ ਕਰਵਾਈ ਆ। ਲਿੰਕਸ ਰੋਡ ਦਾ ਜਿਹੜਾ ਕੰਮ ਆ ਉਹ ਸ਼ੁਰੂ ਹੋਣ ਲੱਗਾ ਆ ਕੁਝ ਦਿਨਾਂ ਤੱਕ। ਉਸ ਤੋਂ ਬਾਅਦ ਜਿਹੜੀਆਂ ਨਵੀਆਂ ਸੜਕਾਂ ਸਾਡੇ ਕੋਲ ਆਉਣੀਆਂ ਉਹਨਾਂ ਦੇ ਵਿੱਚੋਂ ਸੜਕ ਵੀ ਜਿਹੜੀ ਆ ਲੋਕਾਂ ਦੀ ਡਿਮਾਂਡ ਆ, ਕਿਉਂਕਿ ਇੱਕ ਵਾਰਡ ਮੈਨੂੰ ਲੱਗਦਾ ਪੂਰੀ ਉੱਥੇ ਆ, ਔਰ ਉਹ ਵੀ ਸੜਕ ਹੈ ਜਿਹੜੀ ਆਪਾਂ ਬਣਾਉਣੀ ਹੈ। ਹੋਰ ਵੀ ਪਿੰਡ ਦੇ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ ਆਪਾਂ ਕਰਨੇ ਆ। ਔਰ ਤੁਹਾਨੂੰ ਸਾਰਿਆਂ ਨੂੰ, ਬਾਜ਼ਾਰ ਵਾਲਿਆਂ ਨੂੰ ਦੱਸਿਓ ਜ਼ਰੂਰ ਜਾ ਕੇ, ਜਿਹੜੇ ਲੋਕ ਨੇ, ਕਈ ਵਾਰੀ ਜਿਹੜੀਆਂ ਵਿਰੋਧੀ ਧਿਰਾਂ ਹੁੰਦੀਆਂ ਇਹ ਬੋਲਦੀਆਂ ਕਿ ਇਹ ਸੈਂਟਰ ਦੇ ਪੈਸੇ ਆ ਜੀ, ਇਹ ਕਿਸੇ ਦੇ ਪੈਸੇ ਆ। ਕਿਸੇ ਦੇ ਪੈਸੇ ਹੋਣ, ਭਾਵੇਂ ਪਾਕਿਸਤਾਨ ਤੋਂ ਆਏ ਹੋਣ ਪੈਸੇ, ਲੱਗਣੇ ਤੇ ਆਪਣੇ ਅਮਰੋਹ ਦੇ ਵਿੱਚ ਹੀ ਆ ਨਾ, ਤੇ ਆਪਣੇ ਲੋਕਾਂ ਦਾ ਬਚਾਅ ਹੋਣਾ। ਪੈਸਿਆਂ ਦੀ ਜਿੱਥੋਂ ਮਰਜ਼ੀ ਆਏ ਹੋਣ, ਲਾਉਣੇ ਆਪਾਂ ਅਮਰੋਹ ਦੇ ਵਿੱਚ ਆ ਔਰ ਆਪਣੇ ਲੋਕਾਂ ਦੀ ਭਲਾਈ ਵਾਸਤੇ ਲੱਗਣੇ ਆ। ਔਰ ਇਹ ਨਹੀਂ ਕਿ ਇਹ ਸਿਰਫ ਆਮ ਆਦਮੀ ਪਾਰਟੀ ਦੇ ਵੇਲੇ ਸੈਂਟਰ ਦੇ ਪੈਸੇ ਆ ਰਹੇ ਆ ਜਾਂ ਪੰਜਾਬ ਦੇ ਪੈਸੇ ਲੱਗ ਰਹੇ ਆ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਇਦਾਂ ਹੀ ਪੈਸੇ ਆਉਂਦੇ ਰਹੇ ਆ, ਠੀਕ ਹੈ ਨੀ? ਔਰ ਇਹ ਸਟੇਟ ਦੇ ਪੈਸੇ ਆ। ਕਈ ਵਾਰੀ ਸਾਡੇ ਲੋਕਾਂ ਨੂੰ ਵਿਚਾਰੇ ਸਾਡੇ ਬੰਦੇ ਨਵੇਂ ਆ, ਇਹਨਾਂ ਨੂੰ ਹੀ ਕੋਈ ਕੰਨ ਭਰ ਜਾਂਦਾ ਜੀ, ਉਹ ਦੂਜਾ ਕਾਂਗਰਸੀ ਬੰਦਾ ਇਦਾਂ ਕਹਿੰਦਾ ਸੀਗਾ ਕਿ ਜਾਂ ਬੀਜੇਪੀ ਵਾਲਾ ਇਦਾਂ ਕਹਿ ਗਿਆ ਜੀ ਇਹ ਤਾਂ ਪੈਸੇ ਸਾਰੇ ਮੋਦੀ ਸਾਹਿਬ ਨੇ ਦਿੱਤੇ ਆ। ਇਹ ਪੰਜਾਬ ਗਵਰਨਮੈਂਟ ਦੇ ਪੈਸੇ ਆ, ਭੂਮੀ ਰੱਖਿਆ ਡਿਪਾਰਟਮੈਂਟ ਪੰਜਾਬ ਵੱਲੋਂ ਇਹ ਪੈਸੇ ਲਗਾਏ ਜਾ ਰਹੇ ਆ। ਔਰ ਵਾਟਰਸ਼ੈੱਡ ਕਮੇਟੀਆਂ ਸੀ ਜਿਹੜੀਆਂ ਸਿਰਫ ਪੂਰੇ ਜ਼ਿਲ੍ਹੇ ਦੇ ਵਿੱਚੋਂ ਸਿਰਫ ਇੱਕੋ ਹਲਕੇ ਦੇ ਵਿੱਚ ਪੈਸੇ ਲੱਗ ਰਹੇ ਆ ਵਾਟਰਸ਼ੈੱਡ ਕਮੇਟੀਆਂ ਦੇ ਵਿੱਚ, ਉਹ ਸਿਰਫ ਦਸੂਹਾ ਹਲਕਾ ਆ, ਜਾਂ ਤਲਵਾੜੇ ਬਲਾਕ 'ਚ ਪੈਸੇ ਲੱਗ ਰਹੇ ਆ ਜਾਂ ਦਸੂਹੇ ਦੇ ਵਿੱਚ ਪੈਸੇ ਲੱਗ ਰਹੇ ਆ, ਹੋਰ ਕਿਸੇ ਬਲਾਕ ਦੇ ਵਿੱਚ ਵਾਟਰਸ਼ੈੱਡ ਕਮੇਟੀਆਂ ਦੇ ਪੈਸੇ ਨਹੀਂ ਲਾਏ। ਇਹਦੇ ਵਿੱਚ ਅਸੀਂ ਕਈ ਚੀਜ਼ਾਂ ਬਣਵਾ ਰਹੇ ਹਾਂ, ਜਿਵੇਂ ਚੈੱਕ ਡੈਮ ਬਣਾ ਰਹੇ ਹਾਂ, ਸਕੂਲਾਂ ਦੇ ਵਿੱਚ ਜਿਹੜਾ ਮੀਂਹ ਦਾ ਪਾਣੀ ਆ ਉਹਨੂੰ।
ਕ੍ਰੇਟ ਬਾਲ ਦਾ ਉਦਘਾਟਨ ਕੀਤਾ ਗਿਆ, ਕਿੰਨੇ ਦੀ ਲਾਗਤ ਨਾਲ ਕੀਤਾ ਗਿਆ ਤੇ ਕਿੰਨੇ ਸਮੇਂ ਬਾਅਦ ਇਹ ਬਣ ਕੇ ਤਿਆਰ ਹੋ ਜਾਵੇਗਾ?
ਅੱਜ ਸਾਡੇ ਹਲਕੇ ਦੇ ਪਿੰਡ ਅਮਰੋਹ ਦੇ ਵਿੱਚ ਭੂਮੀ ਰੱਖਿਆ ਡਿਪਾਰਟਮੈਂਟ ਦੇ ਵੱਲੋਂ ਜਿਹੜੀ ਕ੍ਰੇਟ ਵਾਲ ਲੱਗਣੀ ਹੈ, ਜਾਲੇ ਲੱਗਣੇ ਨੇ, ਉਹਦਾ ਅੱਜ ਸ਼ੁਰੂਆਤ ਕਰਵਾਈ ਗਈ ਹੈ। ਔਰ ਮੈਂ ਧੰਨਵਾਦ ਕਰਦਾ ਸਾਰੇ ਡਿਪਾਰਟਮੈਂਟ ਦਾ ਕਿ ਤਕਰੀਬਨ ਗਿਆਰਾਂ ਕੁ ਲੱਖ ਦੀ ਲਾਗਤ ਦੇ ਨਾਲ ਇਹ ਜਿਹੜੀ ਕ੍ਰੇਟ ਵਾਲ ਆ ਇਹ ਇੱਥੇ ਲਗਾਣੀ, ਟੋਹ ਦੇ ਵਿੱਚ ਲਗਾਈ ਜਾਣੀ ਹੈ। ਔਰ ਇਹ ਖੱਡ ਦੇ ਵਿੱਚ ਜਦੋਂ ਬਰਸਾਤ ਦਾ ਪਾਣੀ ਆਉਂਦਾ ਸੀਗਾ ਤੇ ਪਾਣੀ ਜਿਹੜਾ ਆ ਦੁਕਾਨਾਂ ਦੇ ਅੰਦਰ, ਲੋਕਾਂ ਦੇ ਘਰਾਂ ਦੇ ਅੰਦਰ, ਬਿਜਲੀ ਘਰ ਆ ਸਾਡਾ, ਇਹਦੇ ਅੰਦਰ ਚਲਾ ਜਾਂਦਾ ਸੀ ਔਰ ਲੋਕਾਂ ਦੀ ਡਿਮਾਂਡ ਸੀਗੀ ਔਰ ਇਹ ਡਿਮਾਂਡ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰਾ ਕੀਤਾ। ਬਹੁਤ ਲੰਬੇ ਸਮੇਂ ਬਾਅਦ ਇਹ ਜਿਹੜੇ ਕ੍ਰੇਟ ਵਾਲ ਲੱਗ ਰਹੇ ਆ ਔਰ ਮੈਂ ਧੰਨਵਾਦ ਕਰਦਾ ਸਾਰੀਆਂ ਪੰਚਾਇਤਾਂ ਜਿਹੜੀਆਂ ਇੱਥੇ ਆਈਆਂ ਨੇ ਅੱਜ, ਇਸ ਪਿੰਡ ਦੀ ਪੰਚਾਇਤ ਦਾ, ਸਾਡੀ ਆਮ ਆਦਮੀ ਪਾਰਟੀ ਦੀ ਟੀਮ ਦਾ। ਔਰ ਬਹੁਤ ਜਲਦੀ ਇਹ ਜਿਹੜਾ ਕ੍ਰੇਟ ਵਾਲ ਦਾ ਕੰਮ ਆ ਇਹ ਕੰਪਲੀਟ ਹੋਊਗਾ ਔਰ ਲੋਕਾਂ ਨੂੰ ਇੱਕ ਬਹੁਤ ਵੱਡੀ ਜਿਹੜੀ ਰਾਹਤ ਆ ਉਹ ਇਸ ਕ੍ਰੇਟ ਵਾਲ ਦੇ ਨਾਲ ਲੱਗਣ ਦੀ ਤੇ ਲੱਗ ਕੇ ਹੋਵੇਗੀ।
ਸਰ, ਇੱਕ ਅਮਰੋਹ ਦੇ ਵਿੱਚ ਸੁਵਿਧਾ ਕੇਂਦਰ ਬਣਿਆ ਹੋਇਆ ਕਾਫੀ ਲੰਬੇ ਸਮੇਂ ਤੋਂ, ਕਿਆ ਉਹ ਚਾਲੂ ਹੋ ਸਕਦਾ ਹੈ ਕਿ ਨਹੀਂ?
ਇਹ ਦੇਖੋ, ਪਹਿਲਾਂ ਪਿਛਲੀਆਂ ਸਰਕਾਰਾਂ ਦੇ ਦੌਰਾਨ ਹੀ ਖੋਲ੍ਹੇ ਗਏ ਸੀ, ਪਿਛਲੀਆਂ ਸਰਕਾਰਾਂ ਦੇ ਦੌਰਾਨ ਹੀ ਇਹ ਬੰਦ ਕੀਤੇ ਗਏ। ਸਾਨੂੰ ਤਾਂ ਇਹ ਬੰਦ ਹੋਏ ਮਿਲੇ, ਇੱਕ ਅਮਰੋਹ ਦਾ ਔਰ ਇੱਕ ਸੇਮ ਅੱਗੇ ਮੇਰਾ ਖਿਆਲ ਘੋਲ 'ਚ ਹੈ ਔਰ ਦਤਾਰਪੁਰ 'ਚ, ਤਿੰਨ ਜਿਹੜੇ ਸਾਡੇ ਸੇਵਾ ਕੇਂਦਰ ਬੰਦ ਸੀਗੇ। ਔਰ ਅਸੀਂ ਬੜੀ ਕੋਸ਼ਿਸ਼ ਕਰਕੇ ਹੁਣ ਜਿਹੜਾ ਇੱਕ ਜਿਹੜਾ ਸੇਵਾ ਕੇਂਦਰ ਦਤਾਰਪੁਰ ਦਾ ਅਸੀਂ ਖੋਲ੍ਹਣ ਜਾ ਰਹੇ ਹਾਂ ਔਰ ਸੇਮ ਅਮਰੋਹ ਵਾਲਾ ਵੀ ਆਪਾਂ ਲਿਖ ਕੇ ਭੇਜਿਆ, ਅਜੇ ਤੱਕ ਉਹਦੀ ਕੋਈ ਪ੍ਰਵਾਨਗੀ ਆਈ ਨਹੀਂ। ਜਦੋਂ ਇਹਦੀ ਪ੍ਰਵਾਨਗੀ ਆਊਗੀ ਇਹ ਹੰਡਰਡ ਪਰਸੈਂਟ ਜਿਹੜਾ ਇਹ ਅਮਰੋਹ ਵਾਲਾ ਸੇਵਾ ਕੇਂਦਰ ਖੋਲ੍ਹਿਆ ਜਾਊਗਾ।
ਸਰ, ਇੱਕ ਬਟਵਾੜਾ ਇੱਕ ਡਿਸਪੈਂਸਰੀ ਹੈ ਜਿਹਨੂੰ ਅਸੀਂ ਸਾਡਾ ਇਲਾਕਾ ਮਿੰਨੀ ਹਸਪੀਟਲ ਮੰਨਦਾ ਸੀ ਨੂੰ, ਕਿਆ ਇਹਦੇ ਬਾਰੇ ਵੀ ਕੁਝ ਸੋਚ ਵਿਚਾਰ ਹੈਗੀ ਹੈ?
ਤੇ ਕਾਹਦੀ ਡਿਸਪੈਂਸਰੀ?
ਬਟਵਾੜਾ ਡਿਸਪੈਂਸਰੀ ਸੀਗੀ ਜੀ।
ਬੰਦਿਆਂ ਦੀ ਕਿ ਡੰਗਰਾਂ ਦੀ?
ਹਾਂਜੀ, ਬੰਦਿਆਂ ਦੀ।
ਉਹਦਾ ਮੈਂ ਵੇਖ ਲੈਣਾ ਜੀ ਕੀ ਹੈ, ਮੈਂ ਇੱਕ ਵਾਰੀ ਮੌਕਾ ਵੇਖ ਲੈਣਾ ਉਹਦੇ, ਜੇ ਕਿਸੇ ਚੀਜ਼ ਦੀ ਉਹ ਚ ਘਾਟ ਹੋਊਗੀ ਤੇ ਆਪਾਂ ਜ਼ਰੂਰ ਉੱਥੇ ਸਰਕਾਰ ਵੱਲੋਂ ਪੂਰੀ ਕਰ ਦਵਾਂਗੇ।
ਅੱਜ ਕਿੰਨੀਆਂ ਮੰਗਾਂ ਜਿਹੜੀਆਂ ਨੇ ਮੌਕੇ ਤੇ ਮਨਜ਼ੂਰ ਕੀਤੀਆਂ ਗਈਆਂ ਲੋਕਾਂ ਵੱਲੋਂ ਜਿਹੜੇ?
ਬਸ ਪਿੰਡ ਵਾਸੀਆਂ ਦੀਆਂ ਮੰਗਾਂ ਹੈ ਜੀ, ਅਸੀਂ ਸੁਣਨ ਵਾਸਤੇ ਇੱਥੇ ਆਏ ਹਾਂ ਔਰ ਸੁਣੀਆਂ ਵੀ ਆ ਔਰ ਉਹਨਾਂ ਦੇ ਵਿੱਚੋਂ ਹੱਲ ਵੀ ਕਰਾਂਗੇ ਸਾਰੀਆਂ ਮੰਗਾਂ ਦਾ। ਔਰ ਅਹ, ਕੋਈ ਇਸ਼ੂ ਨਹੀਂਗਾ, ਸਾਡੇ ਆਪਣੇ ਪਿੰਡ ਨੇ ਸਾਰੇ, ਔਰ ਜਿਹੜੀ ਜਿਹੜੀ ਮੰਗ ਜਿਹੜੇ ਜਿਹੜੇ ਪਿੰਡ ਨੇ ਰੱਖੀ ਆ, ਪੂਰੀਆਂ ਕਰਾਂਗੇ।
Thank you sir.